ਬਠਿੰਡਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਵਿਅਕਤੀ ਜਿਹੜੇ ਕਾਬੂ ਕੀਤੇ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਮਨਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਤਿੰਨ ਵਿਅਕਤੀ ਹੈ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਇਹ ਤਿੰਨ ਵਿਅਕਤੀ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਨਵਦੀਪ ਸਿੰਘ ਸੀਗਾ ਤੇ ਦੂਸਰਾ ਜਗਸ਼ੀਰ ਸਿੰਘ ਤੇ ਤੀਸਰਾ ਧਰਮਿੰਦਰ ਸਿੰਘ। ਇਹ ਜਿਹੜੇ ਇਹਨਾਂ ਨੇ ਇੱਕ ਗਰੋਹ ਬਣਾਇਆ ਸੀ ਤੇ ਇਹ ਅ, ਤੇਜ਼ ਆਪਣੇ ਮਾਰੂ ਹਥਿਆਰਾਂ ਦੇ ਨਾਲ ਇਹ ਡਰਾ ਧਮਕਾ ਕੇ ਇਹ ਮੇਨ ਹਾਈਵੇ ਦੇ ਉੱਤੇ ਲੁੱਟਾਂ ਖੋਹਾਂ ਕਰਦੇ ਸੀ।
ਤੇ ਇਹਨਾਂ ਦੇ ਕੋਈ ਪਹਿਲਾਂ ਵੀ ਪਰਚਾ ਦਰਜ ਹੈ?
ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ ਜੀ। ਇਹਨਾਂ ਤੇ ਜਿਹੜਾ ਨਵਦੀਪ ਸਿੰਘ ਆ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਆ ਤੇ ਜਿਹੜਾ ਜਗਸ਼ੀਰ ਸਿੰਘ ਆ, ਇਹਦੇ ਤੇ ਵੀ ਤਿੰਨ ਪਰਚੇ ਦਰਜ ਆ ਜੀ।
ਤੇ ਬੇਸਿਕ ਕੰਮ ਕੀ ਕਰਦੇ ਸੀਗੇ ਸਰ ਇਹ?
ਇਹ ਬੇਸਿਕ ਕੰਮ ਇਹ ਮਤਲਬ ਕੰਮ ਤਾਂ ਇਹ ਅ, ਸਮਾਜ ਵਿਰੋਧੀ ਜਿਹੜੀਆਂ ਅ, ਵਾ- ਵਾਰਦਾਤਾਂ ਹੀ ਕਰਦੇ ਸੀਗੇ। ਉਦਾਂ ਇਹਨਾਂ ਦੇ ਵਿੱਚੋਂ ਜਿਹੜਾ ਨਵਦੀਪ ਸਿੰਘ ਆ, ਆਪਣੇ ਆਪ ਨੂੰ ਇਹ ਬਤੌਰ ਟਰੱਕ ਡਰਾਈਵਰ ਸ਼ੋਅ ਕਰ ਰਿਹਾ ਸੀ।
ਤੇ ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਇਹ ਦੇਖੋ, ਜਿਹੜਾ ਨਵਦੀਪ ਸਿੰਘ ਆ, ਇਹ ਤਾਂ ਅਜਨੌਦ ਪਿੰਡ ਆ ਅ, ਦੋਰਾਹੇ ਦੇ ਕੋਲ, ਲੁਧਿਆਣੇ ਜ਼ਿਲ੍ਹੇ ਦਾ, ਤੇ ਜਿਹੜਾ ਜਗਸ਼ੀਰ ਸਿੰਘ ਆ, ਬੀੜ ਤਲਾਬ ਦਾ ਰਹਿਣ ਵਾਲਾ, ਤੇ ਧਰਮਿੰਦਰ ਸਿੰਘ ਆ, ਇਹ ਆਪਣਾ ਹੈਗਾ ਬਠਿੰਡੇ ਦਾ ਬੈਕ ਸਾਈਡ ਬੱਸ ਸਟੈਂਡ ਦਾ ਰਹਿਣ ਵਾਲਾ।
ਸਰ, ਇਹਨਾਂ ਤੋਂ ਬਰਾਮਦ ਕੀ ਕੀਤਾ ਗਿਆ?
ਇਹਨਾਂ ਤੋਂ ਜਿਹੜਾ ਬਰਾਮਦ ਲੁੱਟਿਆ ਸਮਾਨ, ਜਿਹਦੇ ਵਿੱਚੋਂ ਕੱਲ ਦੀ ਘਟਨਾ ਦੇ ਵਿੱਚੋਂ ਇਹਨਾਂ ਨੇ ਇੱਕ ਤਾਂ ਬਟੂਆ, ਨਗਦੀ ਪੰਦਰਾਂ ਸੌ ਰੁਪਈਆ, ਏਟੀਐਮ ਕਾਰਡ ਤੇ ਇਹਨਾਂ ਤੋਂ ਇੱਕ ਜਿਹੜਾ ਘਟਨਾ ਵਿੱਚ ਵਾਪਰ ਵਰਤਿਆ ਹੋਇਆ ਦਾਤਰ, ਲੋਹਾ ਤੇ ਇੱਕ ਟਰੱਕ ਜਿਹੜਾ ਬਾਰਾਂ ਟਰਾਲੀ ਟਰੱਕ ਸੀਗਾ ਪੀਵੀ ਜ਼ੀਰੋ ਅੱਠ ਏ ਜੇ ਅੱਠ ਹਜ਼ਾਰ ਇੱਕ, ਇਹ ਇਹਨਾਂ ਤੋਂ ਬਰਾਮਦ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ?
ਇਹ ਇਹਨਾਂ ਦੇ ਵਰਖਲਾਫ ਅਸੀਂ ਮ, ਜਿਹੜਾ ਮੁਕੱਦਮਾ ਨੰਬਰ ਸਤਾਹਠ ਅੰਡਰ ਸੈਕਸ਼ਨ ਤਿੰਨ ਸੌ ਨੌਂ ਓਬਲੀਕ ਚਾਰ ਤਿੰਨ ਓਬਲੀਕ ਪੰਜ ਬੀਐਨਐਸ ਦੇ ਅਧੀਨ, ਧਾਰਾਵਾਂ ਦੇ ਅਧੀਨ ਅਸੀਂ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕੀਤਾ।
ਸਰ, ਇਹਨਾਂ ਨੂੰ ਕੋਰਟ 'ਚ ਵੀ ਪੇਸ਼ ਕੀਤਾ ਹੈ?
ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ, ਇਹਨਾਂ ਤੋਂ ਰਿਮਾਂਡ ਲੈ ਕੇ, ਹੋਰ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜੀਆਂ ਹੋਰ ਇਹਨਾਂ ਨੇ ਕੋਈ ਵਾਰਦਾਤਾਂ ਜਿਹੜੀਆਂ ਪਿੱਛੇ ਕੀਤੀਆਂ ਜਾਂ ਜਾਂ ਉਹ ਇਹਨਾਂ ਦਾ ਪਲਾਨ ਸੀਗਾ, ਉਹਦੇ ਬਾਰੇ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਤੇ ਜੇ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਡੇ ਮਾਨਯੋਗ ਏਡੀਜੀਪੀ ਸਾਹਿਬ ਬਠਿੰਡਾ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀਆਂ ਬੜੀਆਂ ਸਾਨੂੰ ਸਖਤ ਹਦਾਇਤਾਂ ਬਈ ਜਿਹੜਾ ਬਠਿੰਡਾ ਡਿਸਟ੍ਰਿਕਟ ਆ, ਇਹ ਕ੍ਰਾਈਮ ਫ੍ਰੀ ਹੋਣਾ ਚਾਹੀਦਾ ਤਾਂ ਕਿ ਲੋਕ ਆਪਣਾ ਰੋਜ਼ਮਰਾ ਦਾ ਕੰਮ ਅਮਨ ਸ਼ਾਂਤੀ ਦੇ ਨਾਲ ਕਰ ਸਕਣ। ਤੇ ਇਸੇ ਲੜੀ ਦੇ ਅਧੀਨ ਹੀ ਤੇ ਅਸੀਂ ਜਿਹੜੇ ਚੌਵੀ ਘੰਟੇ ਅਸੀਂ ਥਾਣਾ ਸੰਗਤ ਤੇ ਚੌਂਕੀ ਪਥਰਾਲਾ ਤੇ ਜਿੰਨੇ ਵੀ ਸਾਡੀ ਸਬ ਡਿਵੀਜ਼ਨ ਦੀ ਫੋਰਸ ਆ, ਅਸੀਂ ਇਸ ਕੰਮ ਦੇ ਲਈ ਤਤਪਰ ਹਾਂ।
ਤੇ ਜੇ ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮਾੜੇ ਅਨਸਰਾਂ ਨੂੰ ਸਾਡੀ ਇਹੀ ਇਹੀ ਸਾਡੀ ਇਹਨਾਂ ਨੂੰ ਵਾਰਨਿੰਗ ਆ ਬਈ ਆਪੋ ਆਪਣੇ ਜਿਹੜੀਆਂ ਅਜਿਹੀਆਂ ਮਾੜੀਆਂ ਕਾਰਵਾਈਆਂ ਤੋਂ ਬਾਜ਼ ਆ ਜਾਣ ਤੇ ਨਹੀਂ ਤਾਂ ਇਹਨਾਂ ਦੇ ਬਰਖਲਾਫ ਕਾਨੂੰਨ ਦੇ ਮੁਤਾਬਕ ਸਖਤ ਕਾਰਵਾਈ ਕੀਤੀ ਜਾਊ।
ਬਿਲਕੁਲ ਜੀ ਬਿਲਕੁਲ, ਐਸੀ ਡੀਐਸਪੀ ਦਿਹਾਤੀ ਮਨਜੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਮਾੜੇ ਅਨਸਰਾਂ ਖਿਲਾਫ ਜਿਹੜੀ ਹੈ ਬਠਿੰਡਾ ਪੁਲਿਸ ਵੱਲੋਂ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।